ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਜਿਵੇਂ ਕਿ ਤੁਹਾਨੂੰ ਪਤਾ ਵੀ ਸਾਡਾ ਘਰ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਬਸ ਦਰਵਾਜ਼ੇ ਰਹਿੰਦੇ ਸੀ, ਤੇ ਦਰਵਾਜ਼ਿਆਂ ਨੂੰ ਇਸ ਕਰਕੇ ਲੇਟ ਹੋ ਗਏ ਕਿਉਂਕਿ ਲੋਹੇ ਦੇ ਅਸੀਂ ਬਣਵਾਉਣੇ ਆ ਤੇ ਉਹਨਾਂ ਨੂੰ ਥੋੜ੍ਹਾ ਟਾਈਮ ਲੱਗਣਾ ਸੀਗਾ। ਜਿਵੇਂ ਅਸੀਂ ਪਹਿਲਾਂ ਵੀ ਕਿਹਾ ਸੀ ਵੀ ਅਸੀਂ ਚੀਜ਼ ਸੋਹਣੀ ਭਾਵੇਂ ਘੱਟ ਲੱਗੇ, ਵਧੀਆ ਹੋਵੇ, ਵਧੀਆ ਚੀਜ਼ ਬਣਾਉਣੀ ਆ, ਕਿਉਂਕਿ ਲੱਕੜੀ ਦਿਆਂ ਨੂੰ ਘੁਣ ਲੱਗ ਜਾਂਦਾ। ਤੇ ਅਸੀਂ ਚੁਗਾਠਾਂ ਵੀ ਜਿੱਦਾਂ ਐਲੂਮੀਨੀਅਮ ਦੀਆਂ ਬਣਾਈਆਂ ਆ, ਇੱਕਦਮ ਮਜ਼ਬੂਤ। ਤੇ ਹੁਣ ਅਸੀਂ ਬਾਹਰ ਜਿਹੜੇ ਮੇਨ ਡੋਰ ਆ, ਉਹ ਵੀ ਅਸੀਂ ਲੋਹੇ ਦੇ ਬਣਵਾਵਾਂਗੇ। ਆਓ ਤੁਹਾਨੂੰ ਦਿਖਾਉਂਦੇ ਆ, ਸਾਡੇ ਅੱਜ ਦਰਵਾਜ਼ੇ ਲੱਗ ਰਹੇ ਆ। ਆਹ ਦੇਖੋ, ਸਾਰੀਆਂ ਚੁਗਾਠਾਂ ਅਸੀਂ ਐਲੂਮੀਨੀਅਮ ਦੀਆਂ ਲਗਾਈਆਂ ਆ। ਆ ਸਾਰੀਆਂ ਲੋਹੇ ਦੇ ਦਰਵਾਜ਼ੇ ਬਣ ਗਏ ਆ। ਬਹੁਤ ਘੱਟ ਲੋਕ ਲਗਾਉਂਦੇ ਆ ਤੇ ਅਸੀਂ ਲਗਾਏ, ਮਜ਼ਬੂਤ ਰਹੂਗੇ। ਮਿਸਤਰੀਆਂ ਨੂੰ ਪੁੱਛਦੇ ਵੀ ਲੋਹੇ ਦੇ ਦਰਵਾਜ਼ੇ ਵਧੀਆ ਰਹਿੰਦੇ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਲੋਹੇ ਦੇ ਲਗਾਉਣੇ ਚਾਹੀਦੇ ਆ ਨਾ।
ਹਾਂਜੀ ਹਾਂਜੀ, ਵਧੀਆ, ਲੱਕੜੀ ਨਾਲੋਂ ਵਧੀਆ ਜੀ।
ਘੁਣ ਨਹੀਂ ਲੱਗਦੀ ਇਹਨਾਂ ਨੂੰ।
ਹਾਂਜੀ ਹਾਂਜੀ, ਵਧੀਆ ਜੀ।
ਚਲੋ, ਹੁਣ ਅੱਜ ਇਹ ਲੱਗ ਜਾਣੇ ਆ, ਫਿਰ ਦੇਖੀਏ ਕੀ ਰਿਸਪੌਂਸ ਹੁੰਦਾ ਇਹਨਾਂ ਦਾ। ਰਿਸਪੌਂਸ ਮਤਲਬ ਜੇ ਅਸੀਂ ਜਿਹਨਾਂ ਨੂੰ ਖੋਲ੍ਹਣਾ ਹੋਵੇ, ਬੰਦ ਕਰਨਾ ਹੋਵੇ, ਸਾਨੂੰ ਸੌਖੇ ਰਹੂਗੇ। ਹੈ ਤਾਂ ਵੈਸੇ ਹਲਕਾ ਹੀ, ਦੇਖਣ ਨੂੰ ਭਾਰੇ ਲੱਗਦੇ ਆ।
ਗੱਤਾ ਥੱਲੇ ਰੱਖ ਲਾ।
ਉਹ ਗੱਤਾ ਲੈ
ਇਹ ਚੰਗਿਆੜੇ ਜਿਹੇ ਲੱਗਦੇ।
ਚੰਗਿਆੜੇ ਵਾਲੇ ਗੱਤਾ ਹੀ ਹੈ। ਨਹੀਂ ਨਹੀਂ, ਉਹ ਦਾਗ ਪੈ ਵੀ ਉਹਦਾ ਤਰੀਕੇ ਨਾਲ ਦੋਗੇ।
ਇਹ ਆ ਨੀਵਾਂ ਲੱਗ ਗਿਆ ਨੀਵਾਂ ਵਾ। ਨੀਵੇਂ ਆ। ਤੁਸੀਂ ਏਦਾਂ ਦੇਖਿਆ ਕਰੋ ਕੋਈ।
ਲਓ ਜੀ, ਗੇਟ ਲਾ ਕੇ ਹੋ ਗਏ ਆ ਰੈਡੀ ਤੇ ਹੁਣ ਅੰਕਲ ਦਾ ਟਾਈਮ ਥੋੜਾ ਲੇਟ ਲੱਗਾ। ਅੰਕਲ ਕਰਦੇ ਪਏ ਆ ਪ੍ਰਾਈਮਰ। ਅੰਕਲ, ਸਮੈਲ ਬੜੀ ਚੜਦੀ ਰੰਗ ਦੀ, ਤੁਹਾਨੂੰ ਨਹੀਂ ਚੜਦੀ? ਇੱਧਰ ਪੱਖਾ ਲੱਗਦਾ ਪਿਆ ਆ।
ਹਾਂਜੀ।
ਅੰਕਲ ਦਾ ਟਾਈਮ ਹੀ ਰਾਤ ਨੂੰ ਲੱਗਦਾ, ਇਹ ਬਹੁਤ ਬਿਜ਼ੀ ਅੰਕਲ ਆ।
ਪੱਖੇ ਤਾਂ ਕਈ ਬੰਨਣੇ ਆ, ਮੈਂ ਕਿਹਾ ਇਹਨੂੰ ਬੰਨ ਕੇ ਪਰੇ ਲਾ ਕੇ ਆਉਣਾ।
ਕੰਮ ਵੀ ਹੋਈ ਪਈ ਆ ਨਾ
ਐਨ ਮੌਕੇ ਤੇ ਹੀ ਅੰਕਲ ਕੰਮ ਕਰਦੇ ਆ।
ਪਹਿਲੇ ਲੰਮੇ ਪਏ ਪਏ ਮਾਰ ਕੇ ਮੈਂ ਕਿਹਾ ਪਿਆ ਤੇ ਚੱਲ ਪੱਖੇ ਮੂਹਰੇ ਪੈ ਜਾਣਾ। ਮੇਰਾ ਦਿਮਾਗ ਚੱਲ ਗਿਆ ਕੋਈ ਮਸ਼ੀਨ ਇਹਨਾਂ ਤੇ ਖੜੀ ਕੀਤੀ ਸੀਗੀ ਅਜੀਤੀ ਸਰਪੰਚ ਦੇ। ਮੈਂ ਕਿਹਾ ਉਹਨਾਂ
ਮੰਮੀ ਕੱਟਦੇ ਪਏ ਆ ਸਬਜ਼ੀ ਕਿਉਂਕਿ ਕੱਲ੍ਹ ਨੂੰ ਆ ਸਾਡੇ ਇੱਕ ਛੋਟਾ ਜਿਹਾ ਪ੍ਰੋਗਰਾਮ।
ਜਿਹਦੇ ਕਰਕੇ ਥੋੜੀਆਂ ਤੇਜ਼ ਤੇਜ਼ ਤਿਆਰੀਆਂ ਹੁੰਦੀਆਂ ਪਈਆਂ ਆ।
ਹਨੇਰੀ ਫੇਰ ਚੜ ਗਈ ਅੱਜ।
ਹੁਣ ਤਾਂ ਨਾ ਹੀ ਚੱਲੇ ਨੇਰੀ।
ਮੀਂਹ ਆ ਜਾਵੇ, ਹਨੇਰੀ ਨਾ ਚੱਲੇ, ਇੱਕ ਲਾਈਟ ਨਾ ਜਾਵੇ, ਮੀਂਹ ਭਾਵੇਂ ਆ ਜਾਵੇ।
ਹਾਂਜੀ, ਉਧਰ ਦਰਵਾਜ਼ੇ ਵਿੱਚ ਪਾਲ ਅੰਕਲ ਨੂੰ ਆ ਦੇ। ਸਮੈਲ ਬਹੁਤ ਚੜਦੀ ਰੰਗ ਦੀ। ਅਰਮਾਨ, ਤੂੰ ਕੀ ਸਿੱਖਦਾ ਪਿਆ? ਲਓ ਜੀ, ਅੱਜ ਦਾ ਬਲੌਗ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਨੂੰ ਮਿਲਾਂਗੇ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਸਾਡੇ ਪ੍ਰੋਗਰਾਮ ਆ। ਲਓ ਜੀ, ਅੰਕਲ ਨੇ ਥੋੜ੍ਹੇ ਜਿਹੇ ਟਾਈਮ 'ਚ ਦੇਖੋ ਕਿੰਨੀ ਛੇਤੀ ਇੱਕ ਦਰਵਾਜ਼ਾ ਕਰਤਾ। ਹੁਣ ਦੂਜਾ ਦਰਵਾਜ਼ਾ ਅੰਕਲ ਕੱਲ੍ਹ ਨੂੰ ਕਰੂਗੇ। ਕੱਲ੍ਹ ਨੂੰ ਕਰਨਾ ਜਾਂ ਅੱਜ ਹੀ ਕਰ ਦੇਣਾ? ਸਵੇਰੇ ਕਰਨਾ। ਅੱਧਾ ਕਰ ਦੋਗੇ, ਅੱਧਾ ਸੁੱਕ ਜੂਗਾ, ਅੱਧਾ ਰਹਿ ਜੂਗਾ।
ਤੇਰੇ ਦਾ ਗਿੱਲਾ ਰਹਿਣਾ ਹੁਣ ਸੁੱਕ ਤਾਂ ਜਾਊਗਾ।
ਐਵੇਂ ਗਿੱਲਾ ਰਹਿਣਾ।
ਆ ਨਾਲੋਂ ਨਾਲ ਸੁੱਕੀ ਜਾਂਦਾ ਆ।
ਮੇਰੇ ਸੁੱਕਣੇ ਨੂੰ ਘੰਟੇ ਤੱਕ ਮੈਂ ਪੰਜ ਵਜੇ ਆ ਕੇ ਕਰਦਾ ਨਾ, ਪੰਜ ਛੇ ਵਜੇ।
ਲਓ ਜੀ, ਅਸੀਂ ਇਹ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੇ ਜਾਲੀ ਵਾਲੇ ਦਰਵਾਜ਼ੇ ਕਿੱਦਾਂ ਦੇ ਲੱਗੇ। Thank.